Punjab weather channel ਤੇ ਤੁਹਾਡਾ ਸਵਾਗਤ ਹੈ। ਚੌਦਾਂ ਤਰੀਕ ਰਾਤ ਦੇ ਟਾਈਮ ਫਤਿਹਗੜ੍ਹ ਸਾਹਿਬ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਬਾਕੀ ਜ਼ਿਲ੍ਹਿਆਂ ਦੇ ਵਿੱਚ ਮੌਸਮ ਖੁਸ਼ਕ ਰਹੇਗਾ। ਸਾਰੇ ਬਾਕੀ ਜ਼ਿਲ੍ਹਿਆਂ ਦੇ ਉੱਤੇ ਪੰਦਰਾਂ, ਸੋਲਾਂ ਤੇ ਸਤਾਰਾਂ ਤਰੀਕ ਨੂੰ ਪੰਜਾਬ ਦੇ ਕਿਸ ਤਰ੍ਹਾਂ ਮੌਸਮ ਰਹੇਗਾ, ਪੰਜਾਬ ਵੈਦਰ ਅਪਡੇਟਸ ਸ਼ੇਅਰ ਕੀਤੀਆਂ ਜਾਣਗੀਆਂ। ਸ਼ੁਰੂ ਕਰਦੇ ਹਾਂ ਫਰੀਦਕੋਟ ਤੋਂ। ਪੰਦਰਾਂ ਤਰੀਕ ਨੂੰ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ, ਰਾਤ ਦੇ ਟਾਈਮ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਤੇ ਸੋਲਾਂ ਤਰੀਕ ਨੂੰ ਦੁਪਹਿਰੇ ਬਾਰਾਂ ਇੱਕ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਸਤਾਰਾਂ ਤਰੀਕ ਨੂੰ ਵੀ ਸੰਘਣੇ ਬੱਦਲ ਬਣੇ ਰਹਿਣਗੇ। ਫਾਜ਼ਿਲਕਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਪੰਦਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਸੋਲਾਂ ਤਰੀਕ ਨੂੰ ਵੀ ਵੱਧ ਤੋਂ ਵੱਧ ਟੈਂਪਰੇਚਰ ਇਕੱਤੀ ਡਿਗਰੀ ਦੇ ਨਾਲ ਸੰਘਣੇ ਬੱਦਲ, ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਸਤਾਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਹੋਵੇਗਾ, ਨਾਲ ਸੰਘਣੇ ਬੱਦਲ ਰਹਿਣਗੇ। ਬਠਿੰਡਾ ਇਲਾਕੇ ਦੇ ਵਿੱਚ ਪੰਦਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਨਾਲ ਸੰਘਣੇ ਬੱਦਲ ਤੇ ਸੋਲਾਂ ਤਰੀਕ ਨੂੰ ਮੋਲੇ ਧਰ ਮੀਂਹ ਆਉਣ ਦੀ ਸੰਭਾਵਨਾ ਸਵੇਰੇ ਨੌ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਰਹੇਗੀ, ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਸਤਾਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਨਾਲ ਸੰਘਣੇ ਬੱਦਲ ਰਹਿਣਗੇ। ਮੁਕਤਸਰ ਇਲਾਕੇ ਦੇ ਵਿੱਚ ਪੰਦਰਾਂ ਤਰੀਕ ਨੂੰ ਸੰਘਣੇ ਬੱਦਲ ਤੇ ਸ਼ਾਮ ਦੇ ਸੱਤ ਅੱਠ ਵਜੇ ਹਲਕੇ ਤੋਂ ਦਰਮਿਆਨੇ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਸੋਲਾਂ ਤਰੀਕ ਨੂੰ ਸਵੇਰੇ ਛੇ ਤੋਂ ਲੈ ਕੇ ਸ਼ਾਮ ਦੇ ਅੱਠ ਨੌ ਵਜੇ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਮੁਕਤਸਰ ਦੇ ਵਿੱਚ ਬਣੀ ਰਹੇਗੀ। ਸਤਾਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਨਾਲ ਸੰਘਣੇ ਬੱਦਲ ਰਹਿਣਗੇ। Ludhiana ਇਲਾਕੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਪੰਦਰਾਂ ਤਰੀਕ ਨੂੰ ਦੁਪਹਿਰੇ ਬਾਰਾਂ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਰਹੇਗੀ ਤੇ ਨਾਲ ਹਲਕੇ ਤੋਂ ਦਰਮਿਆਨੀ ਹਨੇਰੀ ਚੱਲਣ ਦੀ ਸੰਭਾਵਨਾ ਵੀ ਨਜ਼ਰ ਆ ਰਹੀ ਆ। ਸੋਲਾਂ ਤਰੀਕ ਨੂੰ ਸਵੇਰੇ ਪੰਜ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਲਗਾਤਾਰ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਸਤਾਰਾਂ ਤਰੀਕ ਨੂੰ ਨਜ਼ਰ ਮਾਰੀਏ ਤਾਂ ਟੁੱਟਵੇਂ ਇਲਾਕੇ ਦੇ ਵਿੱਚ ਹਲਕੇ ਤੋਂ ਬੂੰਦਾਬਾਂਦੀ ਹੋ ਸਕਦੀ ਹੈ, ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਰਹੇਗਾ। ਹੁਣ ਨਜ਼ਰ ਮਾਰਦੇ ਹਾਂ ਸੰਗਰੂਰ ਜ਼ਿਲ੍ਹੇ ਦੇ ਉੱਪਰ। ਪੰਦਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਸ਼ਾਮ ਦੇ ਟਾਈਮ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਆ ਸਕਦਾ ਹੈ ਤੇ ਸੋਲਾਂ ਤਰੀਕ ਨੂੰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸਵੇਰੇ ਸੱਤ ਅੱਠ ਵਜੇ ਹੋਵੇਗੀ। ਸਤਾਰਾਂ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ ਤੇ ਸਾਰਾ ਦਿਨ ਹੀ ਟੈਂਪਰੇਚਰ ਤੀਹ ਤੋਂ ਇਕੱਤੀ ਡਿਗਰੀ ਬਣਿਆ ਰਹੇਗਾ। ਰੂਪਨਗਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਦੁਪਹਿਰੇ ਇੱਕ ਦੋ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਇਸੇ ਤਰ੍ਹਾਂ ਹੀ ਸੋਲਾਂ ਤਰੀਕ ਨੂੰ ਪੰਜ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਰਹੇਗੀ। ਸਤਾਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਹੋਵੇਗਾ। ਮਾਨਸਾ ਇਲਾਕੇ ਵਿੱਚ ਪੰਦਰਾਂ ਤਰੀਕ ਨੂੰ ਸ਼ਾਮ ਦੇ ਚਾਰ ਪੰਜ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਸੋਲਾਂ ਤਰੀਕ ਨੂੰ ਸਵੇਰੇ ਅੱਠ ਤੋਂ ਲੈ ਕੇ ਛੇ ਸੱਤ ਵਜੇ ਤੱਕ ਅਤੇ ਸੋਲਾਂ ਤਰੀਕ ਨੂੰ ਸਵੇਰੇ ਛੇ ਸੱਤ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਮਾਨਸਾ ਦੇ ਵਿੱਚ ਬਣੀ ਰਹੇਗੀ। ਸਤਾਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਬਰਨਾਲਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਹੋਵੇਗਾ ਤੇ ਸੋਲਾਂ ਤਰੀਕ ਨੂੰ ਸਵੇਰੇ ਸੱਤ ਅੱਠ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਬਾਕੀ ਸੰਘਣੇ ਬੱਦਲ ਉਨੱਤੀ ਤੋਂ ਤੀਹ ਡਿਗਰੀ ਟੈਂਪਰੇਚਰ ਰਹੇਗਾ। ਸਤਾਰਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਮਲੇਰਕੋਟਲਾ ਵਿੱਚ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਤਿੰਨ ਤੋਂ ਲੈ ਕੇ ਛੇ ਸੱਤ ਵਜੇ ਤੱਕ ਰਹੇਗੀ ਤੇ ਉਸ ਤੋਂ ਬਾਅਦ ਸੋਲਾਂ ਤਰੀਕ ਨੂੰ ਸਵੇਰੇ ਸੱਤ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਲਗਾਤਾਰ ਮੋਲੇਦਾਰ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। ਇਸੇ ਤਰ੍ਹਾਂ ਹੀ ਸਤਾਰਾਂ ਤਰੀਕ ਨੂੰ ਵੀ ਮਲੇਰਕੋਟਲਾ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਸਵੇਰ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਹੋਵੇਗੀ। ਸ਼ਹੀਦ ਅਜੀਤ ਸਿੰਘ ਨਗਰ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਤੇ ਰਾਤ ਭਰ ਵੀ ਸੰਘਣੇ ਬੱਦਲ ਬਣੇ ਰਹਿਣਗੇ। ਸੋਲਾਂ ਤਰੀਕ ਨੂੰ ਵੀ ਸਾਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਸ਼ਾਮ ਦੇ ਛੇ ਸੱਤ ਵਜੇ ਤੱਕ ਰਹੇਗੀ। ਸਤਾਰਾਂ ਤਰੀਕ ਤੇ ਨਜ਼ਰ ਮਾਰੀਏ ਤਾਂ ਸੰਘਣੇ ਬੱਦਲ ਬਣੇ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਹੋਵੇਗਾ। ਫਤਿਹਗੜ੍ਹ ਸਾਹਿਬ ਰਾਤ ਦੇ ਟਾਈਮ ਚੌਦਾਂ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਪੰਦਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਸੋਲਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਹੋਵੇਗਾ। ਸਤਾਰਾਂ ਤਰੀਕ ਨੂੰ ਵੀ ਸੰਘਣੇ ਬੱਦਲ ਤੇ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਤੋਂ ਚੌਂਤੀ ਹੋਵੇਗਾ। ਸੰਗਰੂਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਅਗਸਤ ਪੰਦਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਹੋਵੇਗਾ ਤੇ ਸ਼ਾਮ ਦੇ ਟਾਈਮ ਹਲਕੇ ਤੋਂ ਦਰਮਿਆਨੀ ਢੁੱਕਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ ਹੈ। ਸੋਲਾਂ ਤਰੀਕ ਨੂੰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸਵੇਰੇ ਸੱਤ ਅੱਠ ਵਜੇ ਰਹੇਗੀ, ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਦੁਪਹਿਰ ਦੇ ਟਾਈਮ ਹੋਵੇਗਾ ਤੇ ਸਤਾਰਾਂ ਤਰੀਕ ਨੂੰ ਵੀ ਤੇਤੀ ਡਿਗਰੀ ਟੈਂਪਰੇਚਰ ਦੇ ਨਾਲ ਸੰਘਣੇ ਬੱਦਲ ਰਹਿਣਗੇ। ਪਟਿਆਲਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਸੋਲਾਂ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਸਵੇਰੇ ਚਾਰ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਲਗਾਤਾਰ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ ਤੇ ਸਤਾਰਾਂ ਤਰੀਕ ਨੂੰ ਵੀ ਢੁੱਕਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ ਹੈ, ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਹੋਵੇਗਾ। ਜਲੰਧਰ ਇਲਾਕੇ 'ਤੇ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸਾਰਾ ਦਿਨ ਬਣੀ ਰਹੇਗੀ ਤੇ ਸੋਲਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਗਰਮੀ ਦੇ ਵਿੱਚ ਰਾਹਤ, ਅਠਾਈ ਤੋਂ ਉਨੱਤੀ ਡਿਗਰੀ ਟੈਂਪਰੇਚਰ ਹੋਵੇਗਾ। ਸਤਾਰਾਂ ਤਰੀਕ ਨੂੰ ਨਜ਼ਰ ਮਾਰੀਏ ਤਾਂ ਤੇਤੀ ਡਿਗਰੀ ਟੈਂਪਰੇਚਰ ਦੁਪਹਿਰ ਦੇ ਟਾਈਮ ਜਾਵੇਗਾ। ਕਪੂਰਥਲਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਸਵੇਰੇ ਨੌ ਦਸ ਵਜੇ ਹੋ ਸਕਦੀ ਆ। ਸੋਲਾਂ ਤਰੀਕ ਨੂੰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸੱਤ ਤੋਂ ਲੈ ਕੇ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਰਹੇਗੀ।
ਸਤਾਰਾਂ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਹੋਵੇਗਾ। ਨਵਾਂਸ਼ਹਿਰ ਇਲਾਕੇ 'ਤੇ ਨਜ਼ਰ ਮਾਰੀਏ, ਪੰਦਰਾਂ ਤਰੀਕ ਨੂੰ ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਨਾਲ ਹਲਕੇ ਤੋਂ ਦਰਮਿਆਨੀ ਬਾਰਿਸ਼ ਦੋ ਤਿੰਨ ਵਜੇ ਹੋ ਸਕਦੀ ਆ। ਸੋਲਾਂ ਤਰੀਕ ਨੂੰ ਨਜ਼ਰ ਮਾਰੀਏ ਤਾਂ ਸਵੇਰੇ ਸੱਤ ਅੱਠ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਸਤਾਰਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਬਾਰਿਸ਼ ਹੋਣ ਦਾ ਮੌਸਮ ਬਣਿਆ ਰਹੇਗਾ, ਪਰ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ। ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਹੋਵੇਗਾ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਸਵੇਰੇ ਇੱਕ ਤੋਂ ਲੈ ਕੇ ਛੇ ਸੱਤ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਸਤਾਰਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸਵੇਰੇ ਪੰਜ ਛੇ ਵਜੇ ਤੋਂ ਲੈ ਕੇ ਦੁਪਹਿਰ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ, ਨਾਲ ਸੰਘਣੇ ਬੱਦਲ ਰਹਿਣਗੇ। ਸਤਾਰਾਂ ਤਰੀਕ ਨੂੰ ਵੀ ਸੰਘਣੇ ਬੱਦਲ ਤੇ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਹੋਵੇਗਾ। ਅੰਮ੍ਰਿਤਸਰ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ। ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਤੇ ਸ਼ਾਮ ਦੇ ਛੇ ਸੱਤ ਵਜੇ ਤੋਂ ਲੈ ਕੇ ਅੱਠ ਨੌ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। ਸੋਲਾਂ ਤਰੀਕ ਨੂੰ ਨਜ਼ਰ ਮਾਰੀਏ ਤਾਂ ਸਵੇਰੇ ਛੇ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਵੱਧ ਤੋਂ ਵੱਧ ਟੈਂਪਰੇਚਰ ਉਨੱਤੀ ਤੋਂ ਤੀਹ ਡਿਗਰੀ ਸੈਲਸੀਅਸ ਹੋਵੇਗਾ ਤੇ ਸਤਾਰਾਂ ਤਰੀਕ ਨੂੰ ਸੰਘਣੇ ਬੱਦਲ ਤੇ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਹੋਵੇਗਾ। ਤਰਨਤਾਰਨ ਸਾਹਿਬ ਨਜ਼ਰ ਮਾਰੀਏ ਤਾਂ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਸ਼ਾਮ ਦੇ ਟਾਈਮ ਪੰਦਰਾਂ ਤਰੀਕ ਨੂੰ ਛੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਸੋਲਾਂ ਤਰੀਕ ਨੂੰ ਵੀ ਦੁਪਹਿਰ ਦੇ ਟਾਈਮ ਬਾਰਾਂ ਇੱਕ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਸਤਾਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਗੁਰਦਾਸਪੁਰ ਪੰਦਰਾਂ ਤਰੀਕ ਨੂੰ ਸਵੇਰੇ ਸੱਤ ਅੱਠ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ ਇਕੱਤੀ ਡਿਗਰੀ ਸੈਲਸੀਅਸ ਤੇ ਸ਼ਾਮ ਦੇ ਟਾਈਮ ਦੁਬਾਰਾ ਫਿਰ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਸੋਲਾਂ ਤਰੀਕ ਨੂੰ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਬਣੀ ਰਹੇਗੀ ਤੇ ਸਤਾਰਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਸੈਲਸੀਅਸ ਜਾਵੇਗਾ। ਪਠਾਨਕੋਟ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸਾਰੇ ਦਿਨ ਹੀ ਬਣੀ ਰਹੇਗੀ। ਸੋਲਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਦਸ ਗਿਆਰਾਂ ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ ਤੇ ਸਤਾਰਾਂ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਤਾਜ਼ਾ ਮੌਸਮ ਦੀ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ।